ਤੇ ਜੁੜੇ ਰਹੋ ਮੇਰੇ ਭਰਾ ਇਸ ਵੀਡੀਓ ਦੇ ਗੱਬੇ ਜੇ ਆਪਾਂ ਦੇ ਕੇ ਜਾਵਾਂਗੇ ਅੱਜ ਗਿਫਟ। ਜੀ, ਸੀਰੀਜ਼ ਦਸ, ਕਿਆ ਹੀ ਬਾਤਾਂ ਨੇ, ਮੈਂ ਕਹਿੰਦਾ ਆਨੰਦ ਹੀ ਆ ਜਾਊਗਾ। ਸਕੈਨਰ ਲੱਗਾ, scanner proper ditto, Apple logo ਵੀ ਦੇਤਾ back side proper A to Z। ਤੁਹਾਨੂੰ ਇਹਦੇ ਬਾਰੇ ਦੱਸੂਗਾ, ਪੂਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ। ਅੱਜ ਚੈੱਕ ਕਰਿਓ, ਸਕੈਨ ਕਰੂੰਗਾ, ਪੂਰੀ ਬਾਇਓਡਾਟਾ ਖੁੱਲ ਜਾਊਗਾ ਅੱਗੇ ਮੇਰੇ ਭਰਾ। ਤੇ ਐਮਆਰਪੀ ਵੀ ਪੂਰੀ। ਐਮਆਰਪੀ ਕਿੰਨੀ ਆ? ਛਪੰਜਾ ਹਜ਼ਾਰ ਨੌਂ ਸੌ, ਐਮਆਰਪੀ ਵੀ ਪੂਰੀ। ਹੁਣ ਤੁਸੀਂ ਕਿਸੇ ਨੂੰ ਗਿਫਟ ਦੇ ਸਕਦੇ ਹੋ, ਬਿਲਕੁਲ ਨਹੀਂ ਪਤਾ ਲੱਗੇਗਾ। ਚੈੱਕ ਕਰੋ, ਇਹਨੂੰ ਆਪਾਂ ਓਪਨ ਕਰਦੇ ਆ, ਨਾਲ ਦੀ ਨਾਲ ਤੁਹਾਨੂੰ ਇਹਦੀਆਂ ਸਾਰੀਆਂ ਫੈਸਿਲਿਟੀਆਂ ਦੱਸੂਗਾ ਮੇਰੇ ਭਰਾ। ਬਾਕਸ ਬਿਲਕੁਲ ਡਿੱਟੋ ਕਰ ਦਿੱਤਾ, ਬਾਕਸ ਡਿੱਟੋ ਕਰ ਦਿੱਤਾ ਆ। ਜਿਹੜਾ ਨਾਲ ਆਇਆ ਸਟ੍ਰੈਪ, ਸਟ੍ਰੈਪ ਵੀ ਕਹਿੰਦੇ ਓਰੀਜਨਲ ਆ, ਕੁਆਲਿਟੀ ਵੀ ਆ। ਪ੍ਰੋਪਰ ਦਿਖਾ ਦੇ ਬਾਕਸ ਦੀ ਪੈਕਿੰਗ। ਆ ਲੋ, ਲਓ ਜੀ, ਹੋਏ ਹੋਏ ਹੋਏ, ਬੱਲਾ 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 ਮਹਾਰਾਜ, ਸੀਲਾਂ ਵੀ ਦੇਤੀਆਂ ਈ, ਸੀਲ ਵੀ ਲੱਗਾ ਈ ਮਾਡਲ ਨੂੰ। ਚੈੱਕ ਕਰੋ ਮੇਰੇ ਭਰਾ, ਓ ਹੋ ਹੋ ਹੋ, ਮਤਲਬ ਐਂਡ ਕਰਾ ਛੱਡਿਆ ਜੇ ਕਿ ਐਂਡ। ਚੈੱਕ ਕਰਿਓ ਮੇਰੇ ਭਰਾ, ਬੱਲਾ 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 ਬੱਲਾ, ਕਿਆ ਹੀ ਬਾਤਾਂ ਨੇ, ਨਜ਼ਾਰਾ ਹੀ ਆ ਗਿਆ ਜੀ ਨਜ਼ਾਰਾ। ਸੀਰੀਜ਼ ਦਸ ਬੜੀਆਂ ਵੇਚੀਆਂ ਵਾ, ਲੇਕਿਨ ਇਹਦੇ ਵਰਗੀਆਂ ਚੈੱਕ ਕਰ ਲਓ ਮੇਰੇ ਭਰਾ, ਕਰਕੇ ਜ਼ੂਮ ਦਿਖਾ ਦੇ ਮੇਰੇ ਭਰਾਵਾਂ ਨੂੰ। ਐਪਲ ਲੋਗੋ ਆ ਗਿਆ ਆ ਪਿੱਛੇ ਤੇ ਅੰਦਰ ਵੀ ਐਪਲ ਲੋਗੋ ਆ ਗਿਆ ਆ ਆਲਰੇਡੀ। ਪਿੱਛੋਂ ਹੀ ਐਪਲ ਲੋਗੋ ਆਇਆ, ਪਿੱਛੋਂ ਕਿੱਥੋਂ? ਪਿੱਛੋਂ ਜਿੱਥੋਂ ਆਈ ਆ ਉੱਥੋਂ ਹੀ ਐਪਲ ਲੋਗੋ ਆਇਆ ਵਾ।
ਬ- ਇੰਨਾ ਸ਼ਾਨਦਾਰ ਮਾਡਲ ਆ, ਮਤਲਬ ਜਿੰਨੀ ਸਿਫਤ ਇਹਦੀ ਕੀਤੀ ਜਾਵੇ। ਲਓ ਜੀ, ਕੋਈ ਮੈਂ ਇਹਦੇ ਵਿੱਚ ਕੋਡ ਨਹੀਂ ਭਰਿਆ। ਆ ਦੇਖ ਲਓ, ਔਨ ਹੋਣ ਦਾ ਸਿਸਟਮ ਬਿਲਕੁਲ ਡਿੱਟੋ ਇੱਕੋ, ਬਿਲਕੁਲ ਓਕੇ ਰਿਪੋਰਟ ਕੰਮ ਆ। ਚੈੱਕ ਕਰੋ ਮੇਰੇ ਭਰਾ, ਐ ਆਨੰਦ ਦੀ ਚੀਜ਼ ਆ, ਆਨੰਦ ਦੀ ਸ਼ਾਨਦਾਰ ਚੀਜ਼। ਇਸ ਤੋਂ ਬਾਅਦ ਚ ਆ ਦੇਖੋ ਇਧਰ, ਇਹਨੂੰ ਕਹਿੰਦੇ ਸੀਰੀਜ਼ ਦਸ, ਇਹਨੂੰ ਕਹਿੰਦੇ ਆ ਸੀਰੀਜ਼ ਦਸ ਤੇ ਇਹਨੂੰ ਕਹਿੰਦੇ ਆ ਸੀਰੀਜ਼ ਦਸ। ਦਿਖਾ ਦੇ ਜ਼ੂਮ ਕਰਕੇ ਐਪਲ ਮੇਰੇ ਭਰਾਵਾਂ ਨੂੰ, ਫਿਰ ਨਾ ਕਹਿਣ ਦਿਖਿਆ ਨਹੀਂਗਾ। ਠੀਕ ਆ ਜੀ, ਦੇਖੋ ਜੀ, ਸੀਰੀਜ਼ ਦਸ, ਛਿਆਲੀ mm Al aluminium and made in China, okay. ਹਾਰ
Heart it Bluetooth Bluetooth okay. ਹੁਣ ਇਹਦੇ ਵਿੱਚ ਅੰਦਰ feature ਕੀ ਆ, ਆਇਓ ਮੇਰੇ ਭਰਾਵਾਂ ਨੂੰ ਦਿਖਾਉਨੇ ਆ। ਮੈਨੂ ਸਟਾਈਲ ਹੋ ਗਿਆ, ਉਸ ਤੋਂ ਬਾਅਦ ਆਹ ਮੈਨੂ ਸਟਾਈਲ ਹੋ ਗਿਆ, ਆਹ ਮੈਨੂ ਸਟਾਈਲ ਹੋ ਗਿਆ, ਆਹ ਮੈਨੂ, ਇਹ ਮੈਨੂ ਸਟਾਈਲ ਓਰੀਜਨਲ ਆ, ਸਭ ਮੇਰੇ ਭਰਾਵਾਂ ਨੂੰ ਪਤਾ। ਦੇਖੋ, ਇੱਕ ਨਵਾਂ ਮੈਨੂ ਸਟਾਈਲ ਆ ਗਿਆ।
ਹਾਏ ਹਾਏ, ਕਿਆ ਹੀ ਬਾਤਾਂ ਨੇ, ਦੇਖੋ ਕਿੰਨਾ ਲੰਮਾ ਮੈਨੂ ਸਟਾਈਲ ਭਾਈ। ਤੇ ਆ ਲਓ ਜੀ, ਬੱਲਾ ਬੱਲਾ ਬੱਲਾ, ਫੇਸਬੁੱਕ ਵੀ ਦੇ ਦਿੱਤੀ ਆ।
ਤੇ ਜਿਹੜੀ ਬਟਨ ਦੀ ਇਹਦੀ ਸਮੂਥਨੈਸ ਆ, ਬਹੁਤ ਹੀ ਪਿਆਰੀ ਆ। ਬਾਕੀ ਹੋਰ ਜਿਹੜੇ feature, ਇੱਥੋਂ ਤਾਂ ਤੁਸੀਂ ਐਪ ਦੇਖ ਸਕਦੇ ਹੋ ਕਿਹੜਾ ਆ। ਆਹਾ ਮੇਜ਼ਰਿੰਗ ਹਾਰਟ, ਓਕੇ, ਵੂਮਨ ਦੀ ਹੈਲਥ ਵਾਸਤੇ। ਆਹਾ ਆ ਗਿਆ ਵੈਦਰ, ਆਹਾ ਆ ਗਿਆ ਰਿਕਾਰਡਿੰਗ, ਜਦੋਂ ਕਨੈਕਟ ਹੋਊਗਾ ਉਦੋਂ ਚੱਲੂਗੀ।
ਉਸ ਤੋਂ ਬਾਅਦ ਆਹ ਆ ਗਏ ਕੰਟੈਕਟ।
ਆਹਾ ਆ ਗਿਆ ਟਾਈਮਰ, ਕੈਮਰਾ ਆ ਗਿਆ ਜੀ, ਅਲਾਰਮ ਆ ਗਿਆ ਜੀ। ਦੇਖੋ ਮੈਨੂ ਸਟਾਈਲ ਹੀ ਕਿੰਨਾ ਘੈਂਟ ਆ, ਬੱਲਾ ਬੱਲਾ ਬੱਲਾ।
ਆਹ ਦੇਖੋ ਇੱਧਰ ਕੈਮਰਾ ਵੀ, ਇਹਦੇ ਵਿੱਚ ਕੁਆਲਿਟੀ ਬਹੁਤ ਸ਼ਾਨਦਾਰ ਆ, ਮਤਲਬ feature ਤੇ ਬਾ ਕਮਾਲ ਆ, ਬਾ ਕਮਾਲ। ਪਿੱਛੋਂ ਤੁਸੀਂ ਦੇਖ ਲਿਆ, ਹੁਣ ਤੁਹਾਨੂੰ ਇਹਦੇ ਮੈਂ ਦਿਖਾਉਣਾ ਜੀ ਸਟ੍ਰੈਪ।
Eight hundred
strap ਇਹਦੇ ਵਿੱਚ ਕਿਹੜੇ ਆਏ ਆ, ਸਟ੍ਰੈਪ ਮੇਰੇ ਭਰਾਵਾਂ ਨੂੰ ਕੱਢ ਕੇ ਦਿਖਾਵਾਂਗੇ।
black ਅੱਛਾ good brand.
original strap ਆ ਜੀ, original strap hundred percent original ਜਿਹੜੇ ਸਟ੍ਰੈਪ ਆ ਉਹ ਇਹਦੇ ਵਿੱਚ ਆਏ ਆ, ਠੀਕ ਆ ਜੀ। ਜੇ ਇਹਦੇ ਵਿੱਚ ਕਰੀਏ ਕਲਰ ਦੀ ਗੱਲ ਤੇ ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ ਆਏ ਆ ਇਸ ਵਾਚ ਦੇ ਵਿੱਚ। ਆ ਦੇਖੋ ਪਾਈ ਕਿੰਨੀ ਸੋਹਣੀ ਲੱਗਣ ਦਈ ਆ, ਕਿੰਨੀ ਜੈਨੂਇਨ ਕੁਆਲਿਟੀ ਲੱਗਣ ਦਈ ਆ। ਆ ਦੇਖੋ ਇੱਧਰ, ਇਹਨੂੰ ਕਹਿੰਦੇ ਓਰੀਜਨਲ ਕਲਰ ਮਹਾਰਾਜ, ਇਹਨੂੰ ਕਹਿੰਦੇ ਓਰੀਜਨਲ ਕਲਰ ਕਹੀਏ ਨਾ, ਓਰੀਜਨਲ ਸਟ੍ਰੈਪ। ਢੰਗ ਨਾਲ ਦਿਖਾ, ਜ਼ੂਮ ਵਿੱਚ ਦਿਖਦਾ ਨਹੀਂ ਪਿਆ। ਆ ਦੇਖੋ ਜੀ, ਇਹ ਓਰੀਜਨਲ ਸਟ੍ਰੈਪ ਆ ਇਹ ਵਾਲੇ, ਆ ਜਿਹੜੀ ਚੀਜ਼। ਤੇ ਕਾਪੀ ਸਟ੍ਰੈਪ ਦੀ ਪਛਾਣ ਦੱਸਣ ਦੀ ਲੋੜ ਨਹੀਂ, ਸਾਰੇ ਮੇਰੇ ਭਰਾਵਾਂ ਨੂੰ ਪਤਾ ਹੀ ਆ ਵੀ ਕਿੱਦਾਂ ਦੀ ਕੁਆਲਿਟੀ ਹੁੰਦੀ ਆ ਕਾਪੀ ਸਟ੍ਰੈਪ ਦੀ। ਆ ਦੇਖੋ ਇੱਧਰ, ਲੱਗਦੀ ਕਿ ਨਹੀਂ ਜੈਨੂਇਨ ਪਾਈ ਐ ਗੱਲਬਾਤ, ਮੈਂ ਕਹਿੰਦਾ ਆਨੰਦ ਪੂਰਾ ਵੱਜਿਆ ਪਿਆ ਕਿ ਚੀਜ਼ ਦਾ। ਇੱਧਰ ਦੇਖੋ, ਬਹੁਤ ਪਿਆਰੀ ਚੀਜ਼ ਆ। ਜੇ ਸਿਲੀਕੋਨ ਸਟ੍ਰੈਪ ਦੀ ਗੱਲ ਕਰੀਏ ਤੇ ਉਹਦੇ ਵਿੱਚ ਵੀ ਲੌਕ ਆਏ ਆ, ਪ੍ਰੋਪਰਲੀ ਲੌਕ ਆਏ ਆ। ਤੇ ਜਿਹੜਾ ਵਾਇਰਲੈਸ ਚਾਰਜਰ ਆ ਉਹਦੀ ਕੁਆਲਿਟੀ ਦੀ ਗੱਲ ਕਰੀਏ ਤੇ ਬੜੀ ਪਿਆਰੀ ਕੁਆਲਿਟੀ ਆ, ਬਹੁਤ ਹੀ ਘੈਂਟ ਕੁਆਲਿਟੀ ਆ, ਬਹੁਤ ਸ਼ਾਨਦਾਰ ਕੁਆਲਿਟੀ ਆ, ਤੇ ਸ਼ਾਨਦਾਰ ਕੁਆਲਿਟੀ ਆ। ਤੇ ਮੇਰੇ ਭਰਾ ਇਹਨੂੰ ਜ਼ਰੂਰ ਬਾਏ ਕਰੋ।
ਜਿਹੜੀ ਆਪਾਂ ਸਟਾਰਟਿੰਗ ਦੇ ਵਿੱਚ।
ਗਿਫਟ ਦੀ ਕੀਤੀ ਸੀ ਕਮੈਂਟਮੈਂਟ, ਉਹ ਆਪਾਂ ਸਲਟਾਈਏ। ਆਪਾਂ ਕਮੈਂਟਾਂ ਦੇ ਵਿੱਚੋਂ ਜਿਹੜੀ ਆਪਣੀ ਪ੍ਰੋਪਰ ਹੁੰਦੀ ਆ ਕਮੈਂਟਾਂ ਵਾਲੀ ਵੀਡੀਓ ਤਾਂ ਆਪਾਂ ਪੂਰੀ ਦੀ ਪੂਰੀ ਬਣਾਵਾਂਗੇ, ਲੇਕਿਨ ਇਸ ਵੀਡੀਓ ਦੇ ਵਿੱਚ ਵੀ ਆਪਾਂ ਕੋਸ਼ਿਸ਼ ਕਰੀਦੀ ਆ ਕਿ ਹਰ ਮੇਰੇ ਭਰਾ ਦਾ ਜਿਹੜਾ ਬੈਨੀਫਿਟ ਹੋ ਸਕੇ। ਇੱਕ ਦੋ ਤਿੰਨ, ਲਓ ਜੀ, ਮਹੇਸ਼ ਸੈਣੀ ਬਾਰਾਂ ਸੱਤਰ, ਇਹ ਮੇਰਾ ਭਰਾ ਪਹਿਲਾਂ ਵੀ ਮੈਨੂੰ ਲੱਗਦਾ ਵਿਨਰ ਰਿਹਾ ਆ ਮੇਰੇ ਹਿਸਾਬ ਨਾਲ। ਬਾਕੀ ਇਹਦੇ ਵਿੱਚ ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਦੇਣੇ ਆ ਗਿਫਟ। ਤੁਸੀਂ ਕਮੈਂਟ ਕੀਤੇ, ਤੁਹਾਡਾ ਸਿਲੈਕਟ ਹੋ ਗਿਆ ਸਾਡੇ ਵੱਲੋਂ। ਕਈ ਮੇਰੇ ਭਰਾ ਚਾਰ ਚਾਰ ਪੰਜ ਪੰਜ ਛੇ ਛੇ ਵਾਰੀ ਵੀ ਬੈਨੀਫਿਟ ਲੈ ਚੁੱਕੇ ਆ, ਠੀਕ ਆ ਜੀ। ਤੇ ਸਾਡੀ ਇਹ ਵੀਡੀਓ ਦੇਖਣ ਵਾਸਤੇ ਤਹਿ ਦਿਲੋਂ ਧੰਨਵਾਦ ਸਾਰੇ ਮੇਰੇ ਭਰਾਵਾਂ ਦਾ। ਜਿਹੜੇ ਮੇਰੇ ਭਰਾ ਨਵੇਂ ਆ ਉਹ ਪੇਜ ਨੂੰ ਕਰ ਲੈਣ ਸ਼ੱਕਰਪਾਰਾ, ਜਿਹੜੇ ਮੇਰੇ ਭਰਾ ਪੁਰਾਣੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਇਸ ਪੋਸਟ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਛੱਡ ਕੇ ਜਾਇਓ, ਕਿਉਂਕਿ ਕਮੈਂਟਾਂ ਚੋਂ ਹੀ ਅਸੀਂ ਬੰਦੇ ਜਿਹੜੇ ਆ ਉਹ ਸਿਲੈਕਟ ਕਰਨੇ।